Congress ਪਾਰਟੀ ਨੇ ਇਹ ਬੀ Congress ਪਾਰਟੀ ਨੇ ਬੋਏ ਸਨ। ਮੇਰੇ ਤੇ ਵੀ ਜਦ ਕੇਸ ਬਣਾਇਆ ਸੀ ਦੋ ਹਜ਼ਾਰ ਬਾਰਾਂ ਤੇਰਾਂ ਦੀ ਝੂਠੀਆਂ ਗੱਲਾਂ ਸਾਹਮਣੇ ਲਿਆ ਕੇ, ਕੋਰਟ ਨੇ ਉਹਦੇ ਤੇ ਫੈਸਲੇ ਦਿੱਤੇ ਹੋਏ ਆ ਕਿ ਕੋਈ ਆਰੋਪ ਨਹੀਂ, ਮਗਰ ਧੱਕੇ ਨਾਲ ਚਾਰ ਡੀਜੀਪੀ ਬਦਲੇ, ਚਾਰ ਏਡੀਜੀਪੀ ਬਦਲੇ, ਐਸਆਈਟੀ ਚਾਰ ਵਾਰੀ ਬਦਲੀ, ਪਰਚਾ ਦੇਤਾ। ਮੇਰੇ ਨਾਲ ਤਾਂ ਨਹੀਂ ਇਹਨਾਂ ਚੋਂ ਖਲੋਤਾ, ਮਗਰ ਅੱਜ ਮੈਂ ਖਹਿਰਾ ਸਾਹਿਬ ਤੁਹਾਡੇ ਨਾਲ ਖਲੋਣਾ। ਮਾਪਦੰਡ ਅੱਡੋ ਅੱਡ ਨਾ ਰੱਖਿਓ। ਆਹੀ ਗੱਲ ਮੈਂ ਉਸ ਦਿਨ ਕਰਦਾ ਸੀਗਾ ਕਿ Punjab ਦੀ ਲੋਕਾਂ ਦੀ ਇਹ Politics ਨਹੀਂ ਹੈ। Punjab ਦੇ ਕਿਸਾਨ ਦੇ ਭਲੇ ਦੀ ਗੱਲ, Punjab ਦੇ ਮਜ਼ਦੂਰ ਦੇ ਭਲੇ ਦੀ ਗੱਲ, Punjab ਦੇ ਵਪਾਰੀ ਦੇ ਭਲੇ ਦੀ ਗੱਲ, Punjab ਦੇ ਖੇਤ ਮਜ਼ਦੂਰ ਤੋਂ ਲੈ ਕੇ ਇੰਡਸਟਰੀ ਦੇ ਭਲੇ ਦੀ ਗੱਲ, ਮੁਲਾਜ਼ਮ ਦੇ ਭਲੇ ਦੀ ਗੱਲ ਹੋਵੇ, ਉਹ ਨਹੀਂ ਹੁੰਦੀ। ਆ ਆਪਣੀ ਤੂੰ ਤੂੰ ਮੈਂ ਮੈਂ 'ਚ ਪੈ ਗਏ। ਇਸ ਲਈ ਮੈਂ ਜਿਸ ਤਰੀਕੇ ਨਾਲ ਇੱਕ ਚੁਣੇ ਹੋਏ ਨੁਮਾਇੰਦੇ ਨੂੰ ਉਹਦੇ ਘਰੋਂ, ਉਹਦੇ ਬੈੱਡਰੂਮ 'ਚ ਜਾ ਕੇ ਜੋ ਬਦਸਲੂਕੀ ਸਰਕਾਰ ਨੇ ਕੀਤੀ ਹੈ, ਉਸ ਨੂੰ ਕੰਡੈਮ ਕਰਦਾ ਔਰ ਆਪ ਦੇ ਵਖਰੇਵੇਂ ਛੱਡ ਕੇ ਉਹਦੇ ਨਾਲ ਖਲੋਣ ਦੀ ਤੁਹਾਡੇ ਸਾਹਮਣੇ ਗੱਲ ਰੱਖਦਾ। ਔਰ ਮੈਂ ਆਸ ਕਰਦਾ ਕਿ Congress ਵੀ ਸਬਕ ਸਿੱਖੂਗੀ ਕਿ ਭਾਈ ਜੋ ਬੋਂਗੇ ਫਿਰ ਉਹ ਵੱਢਣੀ ਪੈਣੀ ਹੈ। ਇਸ ਲਈ ਗਾਂਹ ਵਾਸਤੇ ਇਸ Politics ਦਾ ਫਾਇਦਾ ਕੋਈ ਨਹੀਂ। ਔਰ ਭਗਵੰਤ ਮਾਨ ਦੀ ਜੋ ਪਤਲੇ ਹਾਲਾਤ ਨੇ ਦਿਮਾਗੀ ਕਿ ਭਾਈ ਇਹ ਕੋਈ ਤਰੀਕਾ, ਇਹ ਲੋਕਤੰਤਰ ਹੈ, ਫਿਰ ਤੇਰੇ 'ਚ ਤੇ ਸਦਾਮ ਹੁਸੈਨ 'ਚ, ਗਦਾਫੀ 'ਚ ਕੀ ਫਰਕ ਰਹਿ ਗਿਆ? ਇਹ ਧੱਕੇਸ਼ਾਹੀ ਆ। ਉਸ ਧੱਕੇਸ਼ਾਹੀ ਦੇ ਵਿਰੁੱਧ ਭਾਵੇਂ ਪਾਰਟੀ ਦੇ ਵਿਰੋਧ 'ਚ ਆ ਖੜਾਂ।
ਆਪਣੇ ਕਰੀਬੀ ਰਿਸ਼ਤੇਦਾਰ ਨੇ।
ਸਮਝੌਤੇ ਵਾਲਿਆਂ ਨੂੰ ਮੈਂ ਪੁੱਛਣਾ ਚਾਹੁੰਦਾ ਅੱਜ ਬਿੱਟੂ ਨੂੰ, ਇਹ ਭਗਵੰਤ ਮਾਨ ਨੇ ਜੋ ਕੀਤਾ, ਭਾਈ ਬਿੱਟੂ ਐਮਪੀ ਸਾਹਿਬ ਤੂੰ ਆਪ ਦਾ ਸਪਸ਼ਟ ਕਰ ਹੁਣ, ਕਿਉਂਕਿ ਸਭ ਤੋਂ ਵੱਧ ਚਾਰ ਪੰਜ ਐਮਪੀ ਨੇ Congress ਦੇ ਸਾਡੇ। ਮੈਂ ਦੋ ਤਿੰਨਾਂ ਦਾ ਕੀ ਨਾਂ ਲੈਣਾ, ਤੁਹਾਨੂੰ ਪਤਾ ਹੀ, ਆਂਢੀ ਗੁਆਂਢੀ ਸਾਡੇ ਜ਼ਿਲ੍ਹੇ ਵਾਲੇ, ਇਹ ਸਭ ਤੋਂ ਪਹਿਲਾਂ ਭੱਜ ਭੱਜ ਭਗਵੰਤ ਮਾਨ ਦੇ ਹਾਂ ਦਾ ਨਾਰਾ ਮਾਰਦੇ। ਇਹਨਾਂ ਨੂੰ ਪੁੱਛ ਲਓ, ਸਾਡਾ ਤਾਂ ਆ ਗਿਆ, ਇਹਨਾਂ ਨੂੰ ਵੀ ਪੁੱਛ ਲਓ ਕਿ ਰਾਜਾ ਵੜਿੰਗ ਸਾਹਿਬ ਕਿੱਥੇ ਖਲੋਤੇ ਜੇ, ਰਾਹੁਲ ਗਾਂਧੀ ਨਾਲ ਕਿ ਸੁਖਪਾਲ?